ਨਾਰੀ ਚੇਤਨਾ ਕਲੱਬ ਹੈ ਤੁਹਾਡਾ ਆਪਣਾ, ਪ੍ਰਧਾਨ ਹੋ ਤੁਸੀਂ ਉਸਦੇ?
ਹਾਂਜੀ, ਮੈਂ ਨਾਰੀ ਚੇਤਨਾ ਕਲੱਬ ਦੀ ਪ੍ਰਧਾਨ ਹਾਂ।
ਕਿੰਨੇ ਸਮੇਂ ਤੋਂ ਜਿਹੜੀ ਤੁਸੀਂ ਇਹ ਨਾਰੀ ਚੇਤਨਾ ਕਲੱਬ ਨੂੰ ਚਲਾ ਰਹੇ ਹੋ?
ਨਾਰੀ ਚੇਤਨਾ ਕਲੱਬ ਘੱਟੋ ਘੱਟ ਵੀਹ ਸਾਲ ਹੋ ਗਏ ਜੀ। ਤੇ ਵੀ ਪ੍ਰੋਗਰਾਮ ਕਰਾ ਚੁੱਕੀ ਹਾਂ ਔਰ ਤੀਆਂ ਦਾ, ਅ, ਲੋਹੜੀ ਦਾ ਤਿਉਹਾਰ ਮੈਂ ਹਰੇਕ ਸਾਲ ਤਕਰੀਬਨ ਘੱਟੋ ਘੱਟ ਛੇ ਸੱਤ ਸਾਲ ਲਗਾਤਾਰ ਹੀ ਮੈਂ ਲੋਹੜੀ ਪਾਈ ਆ।
ਹੂੰ।
ਸਾਹਨੇਵਾਲ ਹਲਕੇ ਦੇ ਵਿੱਚ ਬੀਬੀ ਵਰਿੰਦਰ ਕੌਰ ਜੀ ਨੇ ਔਰ ਅ, ਗੁਰਦੀਪ ਕੌਰ ਭੈਣ ਜੀ ਨੇ, ਨਰਦੀਪ ਨੇ, ਅ, ਕਿਰਨ ਨੇ, ਦੀਪੀ ਮੰਗਟ ਨੇ, ਇਹਨਾਂ ਸਾਰੀਆਂ ਬੀਬੀਆਂ ਮੇਰੇ ਨਾਲ ਅ, ਕੰਮ ਕਰਦੀਆਂ ਨੇ।
ਕਿੰਨੇ
ਜਿਹੜੀਆਂ ਕੁੜੀਆਂ ਨੇ, ਕੁੜੀਆਂ ਵੀ ਮੋਬਾਈਲਾਂ ਵੱਲ, ਕੁੜੀਆਂ ਵੀ ਨਸ਼ਿਆਂ ਵਿੱਚ ਪੈ ਚੁੱਕੀਆਂ ਨੇ ਔਰ ਮੁੰਡੇ ਤਾਂ ਜਿਹੜੇ ਹੈਗੇ ਸੀ ਹੈਗੇ ਸੀ, ਹੁਣ ਤਾਂ ਤਕਰੀਬਨ ਨਸ਼ਾ ਹੀ ਇੰਨਾ ਵੱਧ ਚੁੱਕਿਆ ਵਾ ਜਿਹਦੇ ਉੱਤੇ ਰੋਕ ਨਹੀਂ ਲੱਗੀ ਹਾਲੇ ਤੱਕ।
ਹੂੰ। ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਸਮਾਜ ਦੇ ਵਿੱਚ ਸਮਾਜ ਭਲਾਈ ਦੇ ਕਾਫੀ ਜਿਹੜੇ ਲੋਕ ਨੇ ਸਮਾਜ ਭਲਾਈ ਦੇ ਕੰਮ ਕਰਦੇ ਨੇ, ਸੋ ਅੱਜ ਜਿਸ ਤਰ੍ਹਾਂ ਇੱਕ ਨਾਰੀ ਚੇਤਨਾ ਕਲੱਬ ਸਾਹਨੇਵਾਲ ਦੇ ਵਿੱਚ ਜਿਹੜੀ ਕਾਫੀ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਲਈ ਕੰਮ ਕਰਦੀ ਨਜ਼ਰ ਆ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜੇ ਕਿ ਦਿਨ ਤਿਉਹਾਰ ਵੀ ਮਨਾਉਂਦੇ ਨੇ। ਸੋ ਅੱਜ, ਅਹ, ਨਾਰੀ ਚੇਤਨਾ ਕਲੱਬ ਦੇ ਜਿਹੜੇ ਪ੍ਰਧਾਨ ਆ ਸਿਮੀ ਮੋਦਗਿੱਲ ਸਾਡੇ ਵਿਚਕਾਰ ਮੌਜੂਦ ਆ। ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਐਕਟੀਵਿਟੀਆਂ ਨੇ ਔਰ ਕਿਸ ਤਰ੍ਹਾਂ ਜਿਹੜਾ ਸਮਾਜ ਦੇ ਵਿੱਚ ਵਿਚਰਦੇ ਨੇ ਔਰ ਕਿਸ ਤਰ੍ਹਾਂ ਜਿਹੜੀਆਂ ਇਹ ਨਾਰੀ ਚੇਤਨਾ ਕਲੱਬ ਨੂੰ ਆਪਣਾ ਚਲਾਉਂਦੇ ਨੇ। ਸਤਿ ਸਤਿ- ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਸਵਾਗਤ ਹੈ। ਅਹ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨਾਰੀ ਚੇਤਨਾ ਕਲੱਬ ਹੈ ਤੁਹਾਡਾ ਆਪਣਾ, ਪ੍ਰਧਾਨ ਹੋ ਤੁਸੀਂ ਉਸਦੇ?
ਹਾਂਜੀ, ਮੈਂ ਨਾਰੀ ਚੇਤਨਾ ਕਲੱਬ ਦੀ ਪ੍ਰਧਾਨ ਹਾਂ।
ਹੂੰ।
ਅਹ ਸ਼ਰਨਜੀਤ ਕੌਰ ਸਿੰਮੀ ਮੋਦਗਿੱਲ ਮੇਰਾ ਨਾਮ ਹੈ।
ਜੀ, ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਨੇ ਜਿਹੜੀਆਂ ਆਪਣੇ ਕਲੱਬ ਦੀਆਂ ਹੈਗੀਆਂ ਨੇ ਤੁਹਾਡੀਆਂ?
ਅਹ ਨਾਰੀ ਚੇਤਨਾ ਦੇ ਕਲੱਬ ਦੇ ਵਿੱਚ ਮੈਂ ਕਾਫੀ ਵਰਕ ਕਰ ਚੁੱਕੀ ਹਾਂ। ਕਰੋਨਾ ਟਾਈਮ ਦੇ ਵਿੱਚ ਮੈਂ ਤਕਰੀਬਨ ਹਰ ਇੱਕ ਘਰ ਦੇ ਵਿੱਚ ਖਾਣ ਪੀਣ ਦਾ ਸਮਾਨ ਪਹੁੰਚਾਇਆ ਤੇ ਔਰ ਬੱਚਿਆਂ ਨੂੰ ਦੁੱਧ ਵਗੈਰਾ ਹਰ ਇੱਕ ਘਰ ਦੇ ਵਿੱਚ ਦੇ ਰਹੀ ਆਈ, ਕਿਉਂਕਿ ਮੈਨੂੰ ਕਿਸੇ ਬ- ਇੱਕ ਫੈਕਟਰੀ ਡੈਰੀ ਦਾ ਮਾਲਕ ਸੀ, ਉਹਨਾਂ ਨੇ ਮੇਰੀ ਐਨਜੀਓ ਦੇ ਵਿੱਚ ਤਕਰੀਬਨ ਕੁਆਂਟਲ ਦੇ ਹਿਸਾਬ ਨਾਲ ਉਹਨਾਂ ਨੇ ਦੁੱਧ ਮੈਨੂੰ ਦੇ ਕੇ ਗਏ ਵੀ ਤੁਸੀਂ ਕਿਸ ਤਰ੍ਹਾਂ ਤੁਸੀਂ ਇਹਨੂੰ ਯੂਜ਼ ਕਰਨਾ, ਇਹ ਤੁਸੀਂ ਦੇਖਣਾ ਹੈ।
ਹੂੰ। ਜੀ। ਹੂੰ।
ਫਿਰ ਤਕਰੀਬਨ ਮੈਂ ਘਰ ਘਰ ਛੋਟੇ ਬੱਚਿਆਂ ਨੂੰ ਜਿਹੜੇ ਦੁੱਧ ਪਹੁੰਚਾਉਂਦੇ ਸੀ ਉਹ ਵੀ ਸੀ, ਲੇਕਿਨ ਜੋ ਅਵਾਰਾ ਵਿਚਾਰੇ ਕੁੱਤੇ ਸੀ ਉਹ ਭੁੱਖੇ ਤੇ ਆਏ ਘੁੰਮਦੇ ਪਏ ਸੀਗੇ।
ਹੂੰ। ਜੀ।
ਤੇ ਮੈਂ ਤਕਰੀਬਨ ਅਹ, ਤਾਜਪੁਰ ਤੋਂ ਲੈ ਕੇ ਕੁਹਾੜੇ ਤੱਕ, ਕੁਹਾੜੇ ਤੇ ਇੱਧਰੋਂ ਸਾਹਨੇਵਾਲ ਤੱਕ, ਔਰ ਮੈਨੂੰ ਪਤਾ ਕਿ ਉਸ ਟਾਈਮ ਜਾਨਵਰ ਸੀ ਜਿਹੜੇ ਬਹੁਤ ਭੁੱਖੇ ਪਿਆਸੇ, ਉਹ ਵੀ ਘੁੰਮਦੇ ਪਏ ਸੀਗੇ।
ਹੂੰ। ਜੀ।
ਉਹਨਾਂ ਨੂੰ ਫਿਰ ਮੈਂ ਤਕਰੀਬਨ ਰੋਡਾਂ ਤੋਂ ਕੋਈ ਲਿਫਾਫਾ ਚੱਕਣਾ, ਉਹਨੂੰ ਸਾਫ਼ ਕਰਨਾ, ਫਿਰ ਉਹਦੇ ਤੇ ਦੁੱਧ ਪਾਉਣਾ। ਵਿਚਾਰੇ ਭੁੱਖੇ ਜਾਨਵਰ ਜਿਹੜੇ ਵੱਢਦੇ ਸੀ ਉਹ ਵੀ ਮੇਰੇ ਨਾਲ ਪਿਆਰ ਕਰਨ ਲੱਗ ਗਏ ਸਗੋਂ।
ਜੀ, ਕਿੰਨੇ ਸਮੇਂ ਤੋਂ ਜਿਹੜੀ ਤੁਸੀਂ ਇਹ ਨਾਰੀ ਚੇਤਨਾ ਕਲੱਬ ਨੂੰ ਚਲਾ ਰਹੇ ਹੋ?
ਨਾਰੀ ਚੇਤਨਾ ਕਲੱਬ ਘੱਟੋ ਘੱਟ ਵੀਹ ਸਾਲ ਹੋ ਗਏ ਔਰ ਤਕਰੀਬਨ ਦਸ ਸਾਲ ਤੋਂ ਉੱਪਰ ਹੋ ਗਿਆ ਰਜਿਸਟਰ ਕਰਾਏ ਨੂੰ।
ਜੀ। ਕਿੰਨੇ ਕੁ ਜਿਹੜੇ ਹੁਣ ਇਸ ਤਰ੍ਹਾਂ ਦੇ ਕਿੰਨੇ ਕੁ ਅੱਜ ਤੱਕ ਜਿਹੜੇ ਤੁਸੀਂ ਸਮਾਜ ਭਲਾਈ ਦੇ ਕੰਮ ਕੀਤੇ ਨੇ?
ਦਸ
ਇਸ ਦੇ ਨਾਲ ਨਾਲ ਤੁਸੀਂ ਅਹ, ਤੀਆਂ ਦਾ ਤਿਉਹਾਰ ਵੀ ਮਨਾਉਂਦੇ ਹੋ, ਹੋਰ ਵੀ ਪ੍ਰੋਗਰਾਮ ਜਿਹੜੇ ਇਸ ਤਰੀਕੇ ਨਾਲ ਤੁਸੀਂ ਕਰਵਾਉਂਦੇ ਹੋ, ਕਿਹੜੇ ਕਿਹੜੇ ਇਸ ਤਰ੍ਹਾਂ ਦੇ?
ਅਮ ਇਹਦੇ ਵਿੱਚ ਮੈਂ ਭਰੂਣ ਹੱਤਿਆ ਤੇ ਵੀ ਪ੍ਰੋਗਰਾਮ ਕਰਾ ਚੁੱਕੀ ਹਾਂ ਔਰ ਤੀਆਂ ਦਾ, ਅ, ਲੋਹੜੀ ਦਾ ਤਿਉਹਾਰ ਮੈਂ ਹਰ ਇੱਕ ਸਾਲ ਤਕਰੀਬਨ ਘੱਟੋ ਘੱਟ ਛੇ ਸੱਤ ਸਾਲ ਲਗਾਤਾਰ ਹੀ ਮੈਂ ਲੋਹੜੀ ਪਾਈ ਆ।
ਹੂੰ ਹੂੰ
ਅਮ ਇੱਕੀ ਕੁੜੀਆਂ ਦੀ, ਇੱਕੀ ਕੁੜੀਆਂ ਤੋਂ ਸਟਾਰਟ ਮੈਂ ਕੀਤਾ, ਉਸ ਤੋਂ ਬਾਅਦ ਇੱਕ ਸੌ ਇੱਕ ਕੁੜੀਆਂ ਦੀ ਲੋਹੜੀ ਮੈਂ ਪਾ ਚੁੱਕੀ ਹਾਂ।
ਹੂੰ
ਅ, ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਫਾਦਰ ਸਾਹਿਬ ਦੀ ਡੈਥ ਹੋ ਗਈ। ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਥੋੜਾ ਡਾਵਾਂਡੋਲ ਹੋ ਗਈ ਮੈਂ।
ਜੀ। ਜੀ
ਫਿਰ ਮੈਂ ਅ, ਲੋਹੜੀ ਪਾਉਣਾ ਬੰਦ ਕਰਤਾ ਸੀਗਾ।
ਜੀ ਜੀ
ਪਰ ਮੈਂ ਉਹਦੇ ਵਿੱਚ, ਬਟ ਹੁਣ ਮੈਂ ਤੀਆਂ ਦਾ ਤਿਉਹਾਰ ਮਨਾਉਂਦੀ ਹਾਂ, ਜਿਹਦੇ ਨਾਲ ਮੈਨੂੰ ਮੇਰੇ ਨਾਲ ਕਾਫੀ ਦੂਰ ਤੋਂ ਲੇਡੀਜ਼ ਜੁੜੀਆਂ ਹੋਈਆਂ ਨੇ।
ਜੀ ਜੀ
ਜਿੱਦਾਂ ਸਾਹਨੇਵਾਲ ਹਲਕੇ ਦੇ ਵਿੱਚ ਬੀਬੀ ਵਰਿੰਦਰ ਕੌਰ ਜੀ ਨੇ ਔਰ ਅ, ਗੁਰਦੀਪ ਕੌਰ ਭੈਣ ਜੀ ਨੇ, ਨਰਦੀਪ ਨੇ, ਅ, ਕਿਰਨ ਨੇ, ਦੀਪੀ ਮੰਗਤ ਨੇ, ਇਹਨਾਂ ਸਾਰੀਆਂ ਬੀਬੀਆਂ ਮੇਰੇ ਨਾਲ ਅ, ਕੰਮ ਕਰਦੀਆਂ ਨੇ।
ਜੀ ਜੀ ਹੂੰ ਕਿੰਨੇ ਕੁ ਮੈਂਬਰਾਂ ਦਾ ਜਿਹੜਾ ਤੁਹਾਡਾ ਇੱਕ ਗਰੁੱਪ ਹੈ?
ਗਰੁੱਪ ਮੇਰਾ ਇਹ, ਮੈਂ ਇਕੱਤੀ ਮੈਂਬਰੀ ਗਰੁੱਪ ਬਣਾਇਆ ਸੀ।
ਜੀ
ਬਟ ਹੁਣ ਤਾਂ ਜਿਹੜੀਆਂ ਲੇਡੀਜ਼ ਜਿਹੜੀਆਂ ਮੇਰੇ ਨਾਲ ਨਵੀਆਂ ਜੁੜੀਆਂ ਹੋਈਆਂ ਨੇ, ਪੁਰਾਣੀਆਂ ਤਾਂ ਬਹੁਤ ਪਿੱਛੇ ਛੁੱਟ ਗਈਆਂ ਨੇ।
ਜੀ ਇਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਆਪਣੀ ਨਾਰੀ ਚੇਤਨਾ ਕਲੱਬ ਨੂੰ ਐਕਟੀਵਿਟੀਆਂ ਦੇ ਵਿੱਚ ਲੈ ਕੇ ਆ ਰਹੇ ਹੋ, ਸਮਾਜ ਭਲਾਈ ਦੇ ਕੰਮ ਵੀ ਕਰਦੇ ਹੋ, ਤਾਂ ਕੀ ਜਿਹੜੀ ਇੱਕ ਐਨ ਜੀ ਓ ਤੁਹਾਡੀ ਜਿਹੜੀ ਬਣਾਈ ਗਈ ਆ, ਕਿਸ ਤਰ੍ਹਾਂ ਦਾ ਸਹਿਯੋਗ ਆ ਲੋਕਾਂ ਦੁਆਰਾ ਮਿਲ ਰਿਹਾ, ਕਿੰਨੇ ਕੁ ਲੋਕ ਇਸ ਵਿੱਚ ਉਹ ਕਰ ਰਹੇ ਨੇ ਤੁਹਾਨੂੰ?
ਐਨਜੀਓ ਦੇ ਵਿੱਚ ਸਹਿਯੋਗ ਮੈਨੂੰ ਬਹੁਤ ਵਧੀਆ ਮਿਲਦਾ ਪਿਆ, ਬਟ ਜਿਹੜੀਆਂ ਬੀਬੀਆਂ ਪਤਾ ਨਹੀਂ ਕਿੱਥੋਂ ਕਿੱਥੋਂ, ਜਦੋਂ ਮੈਂ ਤੀਆਂ ਲਗਾਉਂਦੀ ਹਾਂ, ਘੱਟੋ ਘੱਟ ਪੰਜ ਸੌ ਤੋਂ ਪਲੱਸ ਬੀਬੀਆਂ ਉੱਥੇ ਇਕੱਠੀਆਂ ਹੋ ਜਾਂਦੀਆਂ।
ਜੀ
ਤਕਰੀਬਨ ਇਕੱਠ ਮੇਰਾ ਸਭ ਤੋਂ ਵੱਧ ਹੁੰਦਾ। ਉਹਨੂੰ ਤੀਆਂ ਦਾ ਤਿਉਹਾਰ ਆਪਾਂ ਕਹਿ ਰਹੇ ਹਾਂ, ਉੱਥੇ ਤੀਆਂ ਦਾ ਮੇਲਾ ਲੱਗਦਾ ਇੱਕ ਤਰ੍ਹਾਂ ਦੇ।
ਜੀ ਜੀ ਤੇ ਕੀ ਸੋਚ ਲੈ ਕੇ ਚੱਲੇ ਸੀਗੇ, ਕਿਸ ਤਰ੍ਹਾਂ ਦੀ ਸੋਚ ਲੈ ਕੇ ਚੱਲ ਰਹੇ ਹੋ, ਨਾਲ ਨੌਜਵਾਨੀ ਪੀੜ੍ਹੀ ਨੂੰ ਕਿਸ ਤਰ੍ਹਾਂ ਜਾਂ ਨੌਜਵਾਨੀਆਂ ਲੜਕੀਆਂ ਨੂੰ ਜਾਂ ਨੌਜਵਾਨ ਲੜਕਿਆਂ ਨੂੰ ਵੀ ਕਿਸ ਤਰੀਕੇ ਨਾਲ ਤੁਸੀਂ ਪ੍ਰੇਰਿਤ ਕਰਦੇ ਹੋ?
ਇਹ ਤਾਂ ਹੁਣ ਨਾ ਪੇਰੈਂਟਸ ਜ਼ਿਆਦਾਤਰ ਮੋਬਾਈਲਾਂ ਵੱਲ ਚੱਲ ਗਏ ਆ। ਮੈਂ ਅੱਗੇ ਵੀ ਇਸ ਬਾਰੇ ਗੱਲ ਕੀਤੀ ਸੀਗੀ।
ਜੀ। ਹੂੰ
ਅਮ ਜਿਹੜੀਆਂ ਕੁੜੀਆਂ ਨੇ, ਕੁੜੀਆਂ ਵੀ ਮੋਬਾਈਲਾਂ ਵੱਲ, ਕੁੜੀਆਂ ਵੀ ਨਸ਼ਿਆਂ ਵਿੱਚ ਪੈ ਚੁੱਕੀਆਂ ਨੇ ਔਰ ਮੁੰਡੇ ਤਾਂ ਜਿਹੜੇ ਹੈਗੇ ਸੀ ਹੈਗੇ ਸੀ, ਹੁਣ ਤਾਂ ਤਕਰੀਬਨ ਨਸ਼ਾ ਹੀ ਇੰਨਾ ਵੱਧ ਚੁੱਕਿਆ ਵਾ ਜਿਹਦੇ ਉੱਤੇ ਰੋਕ ਨਹੀਂ ਲੱਗੀ ਹਾਲੇ ਤੱਕ।
ਹੂੰ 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 ਜੀ
ਔਰ ਸਮੇਂ ਦੇ ਹਿਸਾਬ ਨਾਲ ਰੋਕ ਲਗਾਉਣੀ ਚਾਹੀਦੀ ਹੈ ਔਰ ਪੇਰੈਂਟਸ ਨੂੰ ਆਪਣੇ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ ਵਾ, ਜਿਹਦੇ ਨਾਲ ਸੱਭਿਆਚਾਰ ਆਪਣਾ ਦੁਬਾਰਾ ਵਾਪਸ ਆਵੇ।
ਹੂੰ ਜੀ।
ਔਰ ਜਿਹੜੇ ਛੋਟੇ ਛੋਟੇ ਪ੍ਰੋਗਰਾਮਾਂ, ਤੀਆਂ ਦਾ ਤਿਉਹਾਰ ਹੋਇਆ, ਜਿੱਦਾਂ ਮੈਂ ਪ੍ਰੋਗਰਾਮ ਕਰਵਾਉਣੀ ਆ, ਭਰੂਣ ਹੱਤਿਆ ਤੇ ਹੋਇਆ, ਛੋਟੀਆਂ ਕੁੜੀਆਂ ਦੀ ਲੋਹੜੀ ਹੋਇਆ, ਇੱਦਾਂ ਦੇ ਪਿੰਡ ਪਿੰਡ ਜਾ ਕੇ ਅਮ, ਸੱਭਿਆਚਾਰਕ ਪ੍ਰੋਗਰਾਮ ਕਰਾਉਣੇ ਚਾਹੀਦੇ ਆ ਤੇ ਜਿਨ੍ਹਾਂ ਨੂੰ ਦੇਖ ਕੇ ਬੱਚੇ ਅੱਗੇ ਉਤਸ਼ਾਹਿਤ ਹੋਣ ਔਰ ਆਪ ਵੀ ਇਸ ਲਾਈਨ ਦੇ ਵਿੱਚ ਪੈਣ ਕਿ ਅਸੀਂ ਇੱਕ ਖੁੱਲ੍ਹ ਕੇ ਜੀਣਾ ਹੈ, ਜ਼ਿੰਦਗੀ ਨੂੰ ਇੰਜੋਏ ਕਰਨ।
ਹੂੰ। ਜੀ ਹੂੰ। ਜੀ।
ਅੱਜ ਕੱਲ੍ਹ ਦੀ ਜਿਹੜੀ ਅਮ, ਜ਼ਿੰਦਗੀ ਹੈ ਬੱਚਿਆਂ ਦੀ, ਉਹ ਮੋਬਾਈਲਾਂ ਤੱਕ ਸੀਮਿਤ ਰਹਿ ਗਈ ਹੈ।
ਹੂੰ।
ਬੱਚੇ ਮੋਬਾਈਲਾਂ ਵੱਲ ਸੀਮਿਤ ਹੋ ਗਏ ਆ ਔਰ ਪੇਰੈਂਟਸ ਉਹਨਾਂ ਨੂੰ ਰੋਕ ਟੋਕ ਨਹੀਂ ਕਰਦੇ। ਰੋਕ ਟੋਕ ਕਰਨ ਦੀ ਬਜਾਏ ਉਹਨਾਂ ਦਾ ਸਾਥ ਦੇ ਰਹੇ ਆ।
ਜੀ ਬਿਲਕੁਲ, ਜਿਸ ਦੇ ਨਾਲ ਨਾਲ ਤੁਸੀਂ ਜਿਸ ਤਰ੍ਹਾਂ ਸਮਾਜ ਭਲਾਈ ਦਾ ਵੀ ਕੰਮ ਕਰਦੇ ਹੋ, ਉਹਦੇ ਨਾਲ ਨਾਲ ਸੱਭਿਆਚਾਰ ਨੂੰ ਵੀ ਨਾਲ ਲੈ ਕੇ ਚੱਲਦੇ ਹੋ।
ਹਾਂਜੀ।
ਜਿੱਥੇ ਤੀਆਂ ਦਾ ਤਿਉਹਾਰ ਦੀ ਗੱਲ ਕਰਦੇ ਹੋ, ਭਰੂਣ ਹੱਤਿਆ ਦੀ ਤੁਸੀਂ ਇੱਕ ਵਾਰੀ ਐਕਟੀਵਿਟੀ ਜਿਹੜੀ ਕੀਤੀਆਂ ਨੇ, ਤਾਂ ਕਿੰਨਾ ਕੁ ਇਸ ਦੇ ਵਿੱਚ ਲੋਕਾਂ ਦਾ ਜਾਂ ਪਿੰਡ ਪਿੰਡ ਦੇ ਵਿੱਚ ਜਾਂਦੇ ਹੋ, ਪਿੰਡਾਂ ਦੇ ਲੋਕ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨੇ, ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਇਸ ਚੀਜ਼ ਨੂੰ ਲੈ ਕੇ?
ਬਹੁਤ ਵਧੀਆ। ਪਿੰਡਾਂ ਦੇ ਵਿੱਚ ਮੈਂ ਕਾਫੀ ਪਿੰਡਾਂ ਦੇ ਵਿੱਚ ਮੈਂ ਤੀਆਂ ਦਾ ਤਿਉਹਾਰ ਵੀ ਅਹ, ਮਨਾ ਅਸੀਂ ਮਨਾਇਆ ਵਾ।
ਹੂੰ ਹੂੰ।
ਹੁਣ ਅਸੀਂ ਸਾਹਨੇਵਾਲ ਏਰੀਏ ਦੇ ਵਿੱਚ, ਸਾਹਨੇਵਾਲ ਦੇ ਵਿੱਚ ਜਾ ਕੇ ਹੁਣ ਅਸੀਂ ਇਸ ਮਹੀਨੇ ਦੇ ਜਦੋਂ ਸਾਉਣ ਦਾ ਮਹੀਨਾ ਆਉਣਾ, ਸਾਹਨੇਵਾਲ ਦੇ ਵਿੱਚ ਪ੍ਰੋਗਰਾਮ ਕਰਨਾ ਵਾ, ਰਾਏਕੋਟ, ਇੱਧਰ ਹੋਰ ਪਿੰਡਾਂ ਦੇ ਵਿੱਚ ਤੀਆਂ ਮਨਾਉਣੀਆਂ ਨੇ।
ਜੀ
ਤੇ ਤਕਰੀਬਨ ਕਾਫੀ ਵਧੀਆ ਮੈਂ ਮਤਲਬ ਮੇਰੇ ਨਾਲ ਸਹਿਯੋਗ ਲੇਡੀਜ਼ ਕਰਦੀਆਂ ਨੇ ਔਰ ਮੇਰੇ ਨਾਲ ਤੁਰਦੀਆਂ ਨੇ।
ਜੀ ਜਿਸ ਲਈ ਕੋਈ ਖਾਸ ਮੈਸੇਜ, ਕੋਈ ਖਾਸ ਸੁਨੇਹਾ?
ਖਾਸ ਸੁਨੇਹਾ ਮੇਰਾ ਇਹੀ ਆ ਲੇਡੀਜ਼ ਅੱਗੇ ਕਿ ਆਪਣੇ ਬੱਚਿਆਂ ਵੱਲ ਧਿਆਨ ਦੇਣ ਤੇ ਮੋਬਾਈਲ ਖੁਦ ਵੀ ਘੱਟ ਚਲਾਉਣ ਤੇ ਬੱਚਿਆਂ ਨੂੰ ਵੀ ਘੱਟ ਚਲਾਉਣ ਦੀ ਪ੍ਰੇਰਣਾ ਦੇਣ।
Thank you, ਬਹੁਤ ਬਹੁਤ ਸ਼ੁਕਰੀਆ ਜੀ। ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਨਾਰੀ ਚੇਤਨਾ ਕਲੱਬ ਦੇ ਜਿਹੜੇ ਪ੍ਰਧਾਨ ਨੇ ਮੈਡਮ ਸ਼ਰਨਜੀਤ ਕੌਰ ਸੇਮੀ ਮੋਦਗਿੱਲ ਵੀ ਨੇ ਔਰ ਪੂਰਾ ਜਿਹੜਾ ਸਾਹਨੇਵਾਲ ਇਹਨਾਂ ਨੂੰ ਇਸ ਚੀਜ਼ ਨੂੰ ਇਹਨਾਂ ਜਾਣਦਾ, ਕਿਉਂਕਿ ਇਹ ਨਾਰੀ ਚੇਤਨਾ ਕਲੱਬ ਦੇ ਪ੍ਰਧਾਨ ਰਹਿ ਕੇ ਵੀ ਜਿਹਦੇ ਨਾਲ ਨਾਲ ਅਹ, ਸਮਾਜ ਭਲਾਈ ਦੇ ਕੰਮ ਕਰਦੇ ਨੇ, ਕਾਫੀ ਜਿਹੜਾ ਇਹ ਸਹਿਯੋਗ ਇਸ ਰੂਪ ਦੇ ਵਿੱਚ ਦਿੰਦੇ ਨੇ। ਸੋ ਇਹਦੇ ਨਾਲ ਨਾਲ ਹੋਰ ਵੀ ਇਹਨਾਂ ਨੇ ਜਿਹੜੀਆਂ ਐਕਟੀਵਿਟੀਆਂ ਕੀਤੀਆਂ ਨੇ, ਜਿੱਥੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ ਔਰ ਭਰੂਣ ਹੱਤਿਆ ਦੇ ਉੱਪਰ ਵੀ ਇਹਨਾਂ ਨੇ ਐਕਟੀਵਿਟੀ ਕੀਤੀ ਹੈ। ਸੋ ਇਸ ਤਰ੍ਹਾਂ ਹੀ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਆਪਣਾ ਰਿਪੋਰਟਰ ਸਵਰਨ ਸਿੰਘ, ਕੈਮਰਾਮੈਨ ਪਰਸਨ ਦੇ ਨਾਲ।